ਉਹ ਤੁਹਾਡਾ ਭਲਾ ਹੋ ਜੇ, ਦੁੱਧ 'ਚ ਕੀੜਾ ਕਿੱਧਰੋਂ ਡਿੱਗ ਪਿਆ? ਰੱਬਾ ਤੂੰ ਮੇਰਾ ਹਿਸਾਬ ਕਰ ਦੇ, ਮੈਂ ਨਹੀਂ ਇਸ ਦੁਨੀਆ ਤੇ ਰਹਿਣਾ ਚਾਹੁੰਦਾ, ਕਿਉਂਕਿ ਇਹਨਾਂ ਲੋਕਾਂ ਨੇ ਮਚਾ ਮਚਾ ਕੇ ਪੈਚ ਧੂਆਂ ਕੱਢਣ ਲਾਤਾ ਹੁਣ ਤਾਂ।
बात तो सही है।
ਮੈਨੂੰ ਲੱਗਦਾ ਮੈਨੂੰ ਵੀ ਹੁਣ ਗੰਜਾ ਤੇ ਕਾਲਾ ਹੋਣਾ ਪਊਗਾ, ਕਿਉਂਕਿ ਗੋਰਿਆਂ ਨਾਲ ਤਾਂ ਟੈਂਪੂ ਸੈੱਟ ਹੋਣ ਲੱਗ ਗਏ। ਚੱਕ ਦੇ ਅਰਜਨਾ ਕੰਮ, ਅੱਜ ਤੱਕ ਕੱਲੀ ਖੜੀ ਐ ਇਹ। ਚੱਕ ਤਾਂ ਚੱਕ ਤਾਂ, ਆ ਲੈ ਚੱਕ, ਚੱਕ ਤਾਂ ਫਿਰ ਕੰਮ ਨੂੰ। ਤੂੰ ਨਹੀਂ ਟਲਿਆ ਅਰਜਨਾ, ਸਿੱਟ ਲਈ ਰਾਹ 'ਚ ਹੀ, ਰਾਹ 'ਚ ਹੀ ਡੇਗ ਲਈ ਭੈਣ ਚੋ। ਹੁਣ ਤੜਕੇ ਨੂੰ ਖਬਰ ਲੱਗੀ ਲੈ ਵੀ ਨਿੰਮੋ ਹੋਈ ਅਰਜਨ ਦੀ ਤੇ ਅਰਜਨ ਹੋਇਆ ਨਿੰਮੋ ਦਾ।
ਭਰਾਵਾ, ਤੂੰ ਇੰਨਾ ਵੇਲਾ ਆ, ਹੈਂ? ਜਿਹੜੀ ਰੀਲ ਵੇਖ ਲੋ, ਹਰ ਕੁੜੀ ਦੀ ਰੀਲ ਦੇ ਥੱਲੇ ਤੇਰਾ ਲਾਈਕ, ਸਭ ਤੋਂ ਪਹਿਲੇ ਲਾਈਕ ਤੇਰਾ, ਕਮੈਂਟ ਤੇਰਾ। ਯਾਰ, ਤੈਨੂੰ ਕੰਮ ਕੁਮ ਨਹੀਂ ਗਾ ਕੋਈ? ਜਾ ਕੰਮ ਕੁਮ ਕਰ, ਫੇਰ ਹੀ ਕੋਈ ਕੁੜੀ ਕਾੜੀ ਸੈੱਟ ਹੋਏਗੀ, ਏਦਾਂ ਨਹੀਂ ਸੈੱਟ ਹੋਈ।
ਤੂੰ ਭੈਣ ਚੋ ਮੇਰੇ ਤੇ ਨਿਗਾਹ ਰੱਖੀ ਬੈਠੀ ਹੈ ਕਿ ਮੈਂ ਕਿਹਨੂੰ ਲਾਈਕ ਕਰਦਾ ਤੇ ਕਿਹਨੂੰ ਕਮੈਂਟ ਕਰਦਾ। ਬਾਕੀ ਰਹੀ ਗੱਲ ਕੁੜੀਆਂ ਬੁੜੀਆਂ ਦੀ ਸੈੱਟ ਕਰਨ ਦੀ, ਉਹ ਮਰਦਾਂ ਦਾ ਕੰਮ ਨਹੀਂ ਹੁੰਦਾ, ਉਹ ਟੈਂਪੂ ਟੱਲਿਆਂ ਦਾ ਕੰਮ ਹੁੰਦਾ। ਤੂੰ ਆਪਦਾ ਕੰਮ ਧੰਦਾ ਕਰ ਲੈ, ਕੋਈ ਪਰਸ ਪੁਰਸ ਵੇਚ। ਜੇ ਤੂੰ ਨਾ ਦਿਹਾੜੀ ਬਣਾਈ ਨਾ ਤਾਂ ਆਥਣੇ ਮਾਲਕ ਤੇਰੇ ਨੰਗੀ ਕਰਕੇ ਚਿੱਤੜੀ ਚਿੱਤੜ ਕੁੱਟੂ। ਭੈਣ ਚੋ ਇਹਨਾਂ ਨੂੰ ਰੀਲਾਂ ਵਾਲਾ ਬਟਨ ਕਿੱਥੋਂ ਥਿਆ ਗਿਆ? ਇਹ ਸਾਡੇ ਪਿੰਡ ਦੀਆਂ ਤਿੰਨੇ ਗੈਂਗਸਟਰਨੀਆਂ, ਘਰੋਂ ਹੁੱਜਾਂ ਖਾਂਦੀਆਂ, ਬਾਹਰ ਗੈਂਗਸਟਰ ਬਣਦੀਆਂ ਤੇ ਰੀਲਾਂ ਤੇ ਆ ਕੇ ਵੈਲਣਾ ਬਣਦੀਆਂ।
ਜਿਹਨੇ ਵੀ ਕੋਈ ਵੀ ਕੰਮ ਜਿਵੇਂ ਬਾਹਰ ਦਾ ਅੜਿਆ ਹੋਵੇ,
ਸਾਡੇ ਤਾਂ ਨਹੀਂ ਅੜਿਆ, ਪਰ ਤੇਰੇ ਜ਼ਰੂਰ ਅੜਿਆ ਲੱਗਦਾ।
ਵਸ਼ੀਕਰਨ ਕਿਸੇ ਤੇ ਨਹੀਂ ਹੁੰਦਾ ਹੋਵੇ, ਠੀਕ ਹੈ, ਕਿਸੇ ਦੇ ਸਰੀਰ ਦੇ ਵਿੱਚ ਦਿੱਕਤ ਹੋਵੇ, ਕਿਸੇ ਦਾ ਕੰਮ ਕਾਰਜ ਖੜਾ ਹੋਵੇ, ਠੀਕ ਹੈ, ਉਹੀ ਮੈਨੂੰ ਮੈਸੇਜ ਕਰੋ।
ਲੈ ਬਿਨਾਂ ਗੋਲੀਆਂ ਵਾਲੀ ਬਾਬੀ, ਤੇ ਜਿਹਦੇ ਬਾਹਰ ਲਾੜਿਆ ਉਹਨੂੰ ਮੈਸੇਜ ਕਰ ਲਓ। ਮੇਰੇ ਸਾਲੇ ਭੁੱਖੇ ਨੰਗੇ ਹੁਣ ਆਹ ਕੰਮਾਂ ਤੇ ਹੋ ਗਏ, ਟੈਂਪੂ ਟੱਲੇ ਵੀ ਬਾਬੇ ਬਣਨ ਲੱਗ ਗਏ ਭੈਣ ਚੋਦੇ।
बात तो सही है।
ਰੱਬਾ ਤੇਰਾ ਅਸੀਂ ਕੀ ਲੈਣਾ ਦੇਣਾ ਵੀਰ, ਸਾਡੇ ਨਾਲ ਐਦਾਂ ਨਾ ਕਰ, ਸਾਡੇ ਨਾਲ ਜੋ ਤੇਰਾ ਹਿਸਾਬ ਕਿਤਾਬ ਆ ਉਹ ਕਰ ਲੈ, ਨਹੀਂ ਤਾਂ ਅਸੀਂ ਸਸਤੇ ਤੋਂ ਸਸਤਾ ਜ਼ਹਿਰ ਖਾ ਕੇ ਮਰ ਜਾਣਾ। ਭੈਣ ਦਾ ਯਾਰ ਰੰਨ ਚੱਕੀ ਫਿਰਦਾ ਤਲੇ ਗੁਲਗੁਲੇ ਵਰਗੀ ਤੇ ਆਪ ਹੈਗਾ ਸੁੱਕੇ ਬੈਂਗਣ ਵਰਗਾ।
ਲੱਸੀ ਬਣਾ ਦੇ ਨੀ, ਮੈਂ ਤੈਨੂੰ ਕਹੀ ਜਾਣਾ ਲੱਸੀ।
ਲੱਸੀ ਬਣਾਓ, ਫਿਰ ਰੀਲ ਕਿਉਂ ਬਣਾਈ ਜਾਂਦੇ ਹੋ?
ਮੂੰਹ ਤੋੜ ਦੂੰ ਤੇਰਾ ਮੈਂ ਭੈਣ ਚੋਦ, ਲੱਸੀ ਨਹੀਂ ਬਣਾ।
ਪਾਣੀ ਨਹੀਂ ਹੈਗਾ ਗਾ ਪੀਣ ਨੂੰ ਘਰੇ।
ਪਾਣੀ ਨਹੀਂ ਹੈਗਾ।
ਘਰੇ ਪੀਣ ਨੂੰ ਪਾਣੀ ਹੈ ਨਹੀਂ ਤੇ ਲੱਸੀ ਪਾਣੀ ਦੀ ਬਣਦੀ ਹੈ?
ਨਾ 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 ਨਾ।
ਲੱਸੀ ਦੁੱਧ ਦੀ ਬਣਦੀ ਹੈ ਤੇ ਦੁੱਧ ਹਾਲੇ ਤੱਕ ਲੇਵੇ 'ਚ ਪਿਆ ਆ, ਤੁਸੀਂ ਦੇਖਿਆ ਹੀ ਨਹੀਂ। ਬਸ ਫਰਕ ਇੰਨਾ ਹੀ ਹੈ ਕਿ ਥੋੜਾ ਜਿਹਾ ਲੇਵਾ ਢਿੱਲਾ ਹੈ। ਬਿਨਾਂ ਟੱਟਿਆਂ ਵਾਲੇ ਟੈਂਪੂ ਦਿਖਾਉਣਾ ਤੁਹਾਨੂੰ, ਇਹਨਾਂ ਨੂੰ ਕਹਿੰਦੇ ਬਿਨਾਂ ਟੱਟਿਆਂ ਵਾਲੇ ਟੈਂਪੂ। ਭੈਣ ਦੇ ਲੌੜੇ, ਨਾ ਬੁੜੀਆਂ 'ਚ ਨਾ ਬੰਦਿਆਂ 'ਚ ਘੂਸੇ ਘੱਟੇ। ਮੇਰੇ ਸਾਲੇ ਪੰਜਾਬ ਦੇ ਵਿੱਚ ਇੰਨੇ ਕਤਲਕਾਂਡ ਹੋਈ ਜਾਂਦੇ ਆ, ਪਰ ਇਹਨਾਂ ਦਾ ਨਹੀਂ ਹੁੰਦਾ ਸਾਲਾ, ਇਹਨਾਂ ਨੂੰ ਮਾਰਦਾ ਹੀ ਨਹੀਂ ਕੋਈ ਭੈਣ ਚੋਦ।
बात तो सही है।
ਓਨੇ ਤਾਂ ਭੈਣ ਚੋਦ ਦੇਸ਼ 'ਚ ਅੱਤੰਕਵਾਦੀ ਨਹੀਂ ਆਉਂਦੇ ਜਿੰਨੇ ਟੈਂਪੂ ਟੱਲੇ ਆਈ ਜਾਂਦੇ ਆ। ਮੇਰੇ ਸਾਲੇ ਤੜਕੋ ਤੜਕੀ ਚਾਹ ਪਾਣੀ ਵੀ ਨਹੀਂ ਪੀਣ ਦਿੰਦੇ, ਭੈਣ ਚੋਦ ਤੜਕੇ ਮੂਹਰੇ ਆਉਣ ਲੱਗ ਜਾਂਦੇ ਰੀਲਾਂ 'ਚ ਘੂਸੇ ਘੱਟੇ ਜੇ। ਇਹਨਾਂ ਦੇ ਤਾਂ ਚੱਤੜਾਂ ਵਿੱਚ ਪਾ ਲੇ ਡੰਡਾ ਤੇ ਪਿੱਛੋਂ ਹਥੌੜੇ ਨਾਲ ਕੁੱਟੀ ਜਾਵੇ।
ਇੰਨਾ ਹੀ ਇਹਨਾਂ ਨੂੰ ਬੁੜੀਆਂ ਬਣਨ ਦਾ ਸ਼ੌਂਕ ਆ ਨਾ, ਇਹਨਾਂ ਦੇ ਸਾਲਿਆਂ ਦੇ ਟੱਟੇ ਵੱਢੋ ਭੈਣ ਚੋਦ ਤੇ ਵੱਢ ਵੱਢ ਕੇ ਸਾਰੇ ਟੱਟੇ ਤੇ ਨਹਿਰ 'ਚ ਤਾਰਿਓ ਭੈਣ ਚੋਦ। ਅੱਵਲ ਤਾਂ ਨਹਿਰ 'ਚ ਕਿਉਂ ਤਾਰਨੇ ਆ ਭੈਣ ਚੋਦ, ਉਹਨਾਂ ਤਾਂ ਰੇਟ ਹੀ ਬਾਹਲਾ ਭੈਣ ਚੋਦ, ਕਹਿੰਦੇ 6-7 ਕਰੋੜ ਦਾ ਇੱਕ ਵਿਕਦਾ ਤੇ ਮੇਰੇ ਸਾਲਿਓ ਭੈਣ ਚੋਦ ਆਪਾਂ ਤਾਂ ਫਿਰ ਅਮੀਰ ਬਣ ਜਾਂਗੇ ਇਹਨਾਂ ਦੇ ਵੱਢ ਕੇ ਤੇ ਵੇਚੋ। ਇਹਨਾਂ ਦੇ ਕਿਹੜਾ ਕੰਮ ਦੇ ਆ, ਨਾ ਇਹਨਾਂ ਨੇ ਕੁਛ ਕਰਾਉਣਾ, ਨਾ ਵਾਸਤਾ, ਨਾ ਲੈਣਾ ਨਾ ਦੇਣਾ ਇਹਨਾਂ ਦਾ। ਆਹ ਦੇਖੋ ਭੈਣ ਦਾ ਲੌੜਾ ਢਿੱਲੇ ਸੰਦ ਵਰਗਾ, ਨਾ ਮੂੰਹ ਨਾ ਮੱਥਾ, ਭੈਣ ਚੋਦੇ ਦਾ ਘੂਸਾ ਘੱਟਾ। ਇਹਨਾਂ ਨੂੰ ਨੰਗੇ ਕਰਕੇ ਤੇ ਇਹਨਾਂ ਦੇ ਚਿੱਤੜ ਕਰ ਲਏ ਚੌੜੇ। ਉਸ ਤੋਂ ਬਾਅਦ ਇੱਕ ਲਵੇ ਕਹੀ ਦਾ ਬਾਹਾਂ ਤੇ ਕਹੀ ਦਾ ਬਾਹਾਂ ਖਾਲੀ ਦੇ ਵਿੱਚ ਐਂ ਮਾਰੇ ਜਿਵੇਂ ਅਰਜਨ ਵੈਲੀ ਨੇ ਹੱਥ ਜੋੜ ਕੇ ਗੰਡਾਸੀ ਮਾਰੀ ਸੀ। ਅੱਜ ਉਹ ਕਹਾਵਤ ਪੂਰੀ ਹੋ ਗਈ ਕਿ ਰੱਬ ਜਿਹਨੂੰ ਦਿੰਦਾ ਛੱਪਰ ਪਾੜ ਕੇ ਦਿੰਦਾ, ਪਰ ਬਟ ਇਹਨੂੰ ਛੱਪਰ ਪਾੜ ਕੇ ਨਹੀਂ ਮਿਲਿਆ, ਇਹਨੂੰ ਕੁਝ ਹੋਰ ਹੀ ਪਾੜ ਕੇ ਮਿਲਿਆ। ਪਰ ਜੇ ਹਲੇ ਤੱਕ ਨਹੀਂ ਛੱਪਰ ਪਾਟਿਆ ਤਾਂ ਕੋਈ ਗੱਲ ਨਹੀਂ, ਥੋੜੇ ਜਿਹੇ ਟਾਈਮ ਤਾਈਂ ਪਾਟ ਹੋਰ ਜ਼ਰੂਰ ਜਾਊਗਾ।
ਕੈਨੇਡੀਅਨ ਜੱਟ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਪਲੀਜ਼ ਪਲੀਜ਼ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ, ਠੀਕ ਆ?
ਇੱਥੇ ਰੋਈ ਨਹੀਂ ਜਾਂਦਾ, ਇਹ ਜਾਣ ਕੇ ਬੁੰਡ ਮਰਾਈ ਜਾਂਦਾ ਇੱਥੇ, ਕਿਉਂਕਿ ਇਹ ਪ੍ਰਮੋਸ਼ਨ ਕਰੀ ਜਾਂਦਾ ਵੈਨ ਦਾ ਲੱਕੜ। ਇਹਨਾਂ ਨੇ ਨਵਾਂ ਤਰੀਕਾ ਭਾਲ ਲਿਆ ਪ੍ਰਮੋਸ਼ਨ ਕਰਨ ਦਾ ਘੂਸੇ ਘਟਿਆਂ।
ਕਰਕੇ ਆਲਰੇਡੀ ਮੇਰੀ ਸਾਰੀ ਰੈਪੂਟੇਸ਼ਨ ਜ਼ੀਰੋ ਹੋ ਚੁੱਕੀ ਆ। ਤੂੰ ਪਹਿਲਾਂ ਕੈਨੇਡੀਅਨ ਜੱਟੀ ਤੇ ਬਹੁਤ ਗੰਦੀਆਂ ਗੰਦੀਆਂ ਵੀਡੀਓਜ਼ ਅਪਲੋਡ ਕੀਤੀਆਂ।
ਫੁੱਦੀ ਜਾਂਦੇ, ਜਦੋਂ ਤੁਸੀਂ ਬਣਾ ਬਣਾ ਕੇ ਦਿਓਗੇ ਤਾਂ ਅਗਲੇ ਅਪਲੋਡ ਕਰਨਗੇ। ਬਾਕੀ ਕੋਈ ਚੱਕਰ ਨਹੀਂ, ਡਰੋ ਨਾ, ਇਹਨੇ ਪ੍ਰਮੋਸ਼ਨ ਕੀਤੀ ਹੈ, ਕਿਸੇ ਨੇ ਇਹਦੇ ਮੂੰਗਲਾ ਨਹੀਂ ਫੇਰਿਆ।
ਫੇਰ ਲਾ, ਫੇਰ ਲਾ ਧੁੱਪ 'ਚ ਚੰਗੀ ਤਰ੍ਹਾਂ ਫੇਰ ਲਾ। ਜੇ ਮੇਰੇ ਕੋਲ ਕਾਲਾ ਹੋ ਕੇ ਆਇਆ ਨਾ ਗੋਰਾ, ਫਿਰ ਤੈਨੂੰ ਮੈਂ ਕਰੂੰ ਚੰਗੀ ਤਰ੍ਹਾਂ ਇੱਟਾਂ ਨਾਲ ਰਗੜ ਰਗੜ ਕੇ। ਲੱਗੀ ਸਮਝ?
ਤੂੰ ਮੈਨੂੰ ਗੋਰਾ ਤਾਂ ਨਾ ਕਰੀਂ, ਬਸ ਇੱਕ ਛੋਟਾ ਜਿਹਾ ਅਹਿਸਾਨ ਕਰ ਦੀਂ। ਪੁੱਛ ਕੀ? ਬਸ ਤੂੰ ਮੈਨੂੰ ਮਾਫ ਕਰ ਦੀਂ। ਆਹਾ, ਹੋਰ ਤੁਹਾਨੂੰ ਕੀ ਲੱਗਿਆ ਮੈਨੂੰ ਗਲਤ ਬੋਲੂਗਾ? ਨਹੀਂ ਯਾਰ, ਵਿਚਾਰੀ ਜਵਾਕੜੀ ਹੈ।
ਯੋ, ਸ਼ੋਅ ਕਰਕੇ ਆਏ ਆਪਾਂ ਬਰੈਂਪਟਨ ਵਿੱਚ ਤੇ ਸ਼ੋਅ ਸੀਗਾ ਬੁੰਡ ਪਾੜੂ, ਬੁੰਡ ਪਾੜੂ।
ਬੁੰਡ 'ਚ ਕਿਹੜਾ ਕੀੜਾ ਹੈ?
ਇਹ ਹੀ ਕੀੜਾ ਜੇ ਜਿਹੜਾ ਤੁਹਾਡੇ ਅੰਦਰ ਭੌਂਦਾ।
ਜਦੋਂ ਮੇਰੇ ਯਾਰ ਬੇਲੀ ਕਾਲਾ ਜਾਦੂ ਸਿੱਖ ਲੈਣ ਨਾ, ਫਿਰ ਬੁੜੀਆਂ ਦੀਆਂ ਨੀਕਰਾਂ ਚੁਰਾਉਣ ਤੇ ਹੋ ਜਾਂਦੇ ਆ।
ਅੱਜ ਅਸੀਂ ਆਏ ਹੋਏ ਸੀਗੇ ਵਿਆਹ ਵਾਲੇ ਘਰੇ।
ਇਹਨਾਂ ਨੂੰ ਜਦੋਂ ਵੀ ਦੇਖੀਏ ਉਦੋਂ ਵੀ ਵਿਆਹ ਵਾਲੇ ਘਰੇ ਹੀ ਹੁੰਦੀਆਂ, ਕਿਉਂਕਿ ਇਹ ਆਪ ਭੈਣ ਚੋ ਘਰੇ ਤਾਂ ਘੱਟ ਹੀ ਵੜਦੀਆਂ। ਇਹਨਾਂ ਦੇ ਸਾਲਿਆਂ ਦੇ ਵਿਆਹ ਹੋ ਗਏ ਕਿ ਮਾਤਾ ਦੇ ਜਾਗਰਣ ਹੋ ਗਏ, ਜਿਹੜੇ ਹਰ ਰੋਜ਼ ਹੀ ਹੁੰਦੇ ਆ।
ਕੀ ਪਤਾ ਵੀ ਨਹੀਂ ਹੈਲਪ ਕਰਨੀ ਪੈ ਸਕਦੀ ਆ।
ਇਹਨਾਂ ਨੂੰ ਕੋਈ ਹੋਰ ਕੰਮ ਹੀ ਨਹੀਂ ਵਲੌਗ ਬਣਾਉਣ ਤੋਂ ਇਲਾਵਾ।
ਮੈਂ ਸੋਚਿਆ ਕਿ ਇਹਨਾਂ ਤੋਂ ਮੈਂ ਹੀ ਅੱਕਿਆ ਪਿਆ, ਪਰ ਬਟ ਨਹੀਂ, ਮੈਨੂੰ ਅੱਜ ਪਤਾ ਲੱਗਿਆ ਇਹਨਾਂ ਤਾਂ ਘਰ ਦੇ ਵੀ ਅੱਕੇ ਪਏ ਇਹਨਾਂ ਤੋਂ।
ਬਾਤ ਸਹੀ ਹੈ।
ਚੱਲ ਗਈ ਗੋਲੀ, ਕੋਈ ਕਸਰ ਤਾਂ ਨਹੀਂ ਰਹੀ? ਮਾੜੀ ਜਿਹੀ ਦੇਖ ਲਈਂ ਧਿਆਨ ਨਾਲ ਕਿੱਥੇ ਵੱਜ ਗਈ। ਵੀਰ, ਇੰਨਾ ਧੱਕਾ ਨਾ ਕਰਿਆ ਕਰੋ ਯਾਰ, ਆਹ ਤਾਂ ਗੱਲ ਤੁਹਾਡੀ ਬਹੁਤ ਹੀ ਜ਼ਿਆਦਾ ਮਾੜੀ ਹੈ ਯਾਰ, ਵਿਆਹ ਵਾਲੀ ਕੁੜੀ ਨੂੰ ਕੋਈ ਗਿਫਟ 'ਚ ਨੰਬਰ ਦੇ ਗਿਆ। ਤਾਂ ਫਿਲਹਾਲ ਅੱਜ ਲਈ ਇੰਨਾ ਹੀ ਯਾਰ, ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ।